ਜੀ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਅਸੀਂ ਬਣਾਵਾਂਗੇ ਦੁੱਧ ਵਾਲੇ ਗੰਢਿਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਗੰਢਿਆਂ ਨੂੰ ਛਿੱਲ ਲਾਂਗੇ, ਫਿਰ ਅਸੀਂ ਉਹਨੂੰ ਬਰੀਕ ਬਰੀਕ ਕੱਟਾਂਗੇ। ਫਿਰ ਅਸੀਂ ਗੰਢਿਆਂ ਨੂੰ ਇਸ ਤਰ੍ਹਾਂ ਲੰਬੇ ਲੰਬੇ ਕੱਟਾਂਗੇ। ਗੰਢੇ ਅਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਲੈ ਸਕਦੇ ਹਾਂ। ਅਸੀਂ ਇੱਕ ਕਿਲੋ ਗੰਢੇ ਲੈਤੇ ਨੇ। ਹੁਣ ਜੀ ਅਸੀਂ ਚਾਰ ਮਿਰਚਾਂ ਲੈ ਲਈਆਂ ਹਰੀਆਂ ਤੇ ਇੱਕ ਟਮਾਟਰ ਲੈ ਲਿਆ। ਇਹਨੂੰ ਬਰੀਕ ਬਰੀਕ ਕੱਟ ਲਾਂਗੇ। ਇਸ ਤਰ੍ਹਾਂ ਅਸੀਂ ਬਰੀਕ ਬਰੀਕ ਕੱਟ ਲਿਆ ਟਮਾਟਰ ਤੇ ਹਰੀਆਂ ਮਿਰਚਾਂ। ਜੀ ਅਸੀਂ ਕੜਾਹੀ ਰੱਖ ਲਈ, ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ ਤੇ ਇਹਨੂੰ ਗਰਮ ਹੋਣ ਦੇਵਾਂਗੇ, ਪੱਕਣ ਦੇਵਾਂਗੇ। ਅਸੀਂ ਇਹ ਗੰਢੇ ਸਰ੍ਹੋਂ ਦੇ ਤੇਲ 'ਚ ਹੀ ਬਣਾਵਾਂਗੇ। ਜ਼ਿਆਦਾਤਰ ਮੈਂ ਸਰ੍ਹੋਂ ਦਾ ਤੇਲ ਹੀ ਯੂਜ਼ ਕਰਦੀ ਹਾਂ, ਵੈਸੇ ਇਹਨੂੰ ਰਿਫਾਇੰਡ ਦੇ ਵਿੱਚ ਵੀ ਆਪਾਂ ਬਣਾ ਸਕਦੇ ਹਾਂ। ਇਹ ਗੰਢਿਆਂ ਦੀ ਸਬਜ਼ੀ ਜ਼ਿਆਦਾਤਰ ਆਪਾਂ ਦੇਖਿਆ ਮਾਲਵੇ ਦੇ ਵਿੱਚ ਜ਼ਿਆਦਾ ਬਣਦੀ ਆ, ਜਿਵੇਂ ਗਰਮੀਆਂ ਦੇ ਵਿੱਚ ਜ਼ਿਆਦਾ ਬਣਾਉਂਦੇ ਨੇ, ਬਹੁਤ ਹੀ ਸਵਾਦ ਲੱਗਦੀ ਆ। ਜਦੋਂ ਵੀ ਕੋਈ ਵੀ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ ਜਾਂ ਕੁਛ ਵੀ ਹੋਰ ਖਾਣ ਦਾ ਮਨ ਨਾ ਹੋਵੇ ਤਾਂ ਆਪਾਂ ਗੰਢਿਆਂ ਦੀ ਇਹ ਰੈਸਿਪੀ ਬਣਾ ਕੇ ਖਾ ਸਕਦੇ ਹਾਂ। ਚਲੋ ਜੀ, ਹੁਣ ਸਾਡਾ ਤੇਲ ਹੈ ਜਿਹੜਾ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀਰਾ ਪਾਊਡਰ। ਸਾਡਾ ਤੇਲ ਹੈ ਜੀ ਭੁੱਜ ਗਿਆ, ਪੱਕ ਗਿਆ। ਹੁਣ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਜੀਰਾ ਹੈ ਜਿਹੜਾ ਬਰਾਊਨ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਟਮਾਟਰ ਅਤੇ ਹਰੀ ਮਿਰਚ ਪਾ ਦਾਂਗੇ। ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਅਸੀਂ ਇਹਦੇ ਵਿੱਚ ਕੱਟੇ ਹੋਏ ਜਿਹੜੇ ਪਿਆਜ਼ ਸੀ, ਗੰਢੇ ਬਰੀਕ ਬਰੀਕ ਕੱਟੇ ਸੀ, ਉਹ ਪਾ ਦਾਂਗੇ। ਇਹਨੂੰ ਮਿਕਸ ਕਰ ਦਾਂਗੇ ਤੇਲ ਦੇ ਵਿੱਚ।
ਹੁਣ ਅਸੀਂ ਗੰਢਿਆਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ, ਭੁੱਜਣ ਦੇਵਾਂਗੇ ਪੰਜ ਦਸ ਮਿੰਟ। ਸਾਡੇ ਗੰਢੇ ਆ ਜੀ ਜਿਹੜੇ ਉਹ ਭੁੱਜੀ ਜਾਂਦੇ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਨੂੰ ਪੱਕਣ ਦੇਵਾਂਗੇ, ਇਹਦੇ ਨਾਲ ਨਾਲ ਹੀ ਪੱਕ ਜੂਗੀ, ਤਾਂ ਕਿ ਕੱਚੀ ਹਲਦੀ ਦੀ ਸਮੈਲ ਨਾ ਆਵੇ ਬਾਅਦ 'ਚੋਂ। ਜ਼ਿਆਦਾਤਰ ਗੰਢੇ ਲੰਬੇ ਕੱਟ ਕੇ ਹੀ ਬਣਾਉਂਦੇ ਨੇ, ਵੈਸੇ ਬਰੀਕ ਕੱਟ ਕੇ ਵੀ ਆਪਾਂ ਬਣਾ ਸਕਦੇ ਹਾਂ, ਲੇਕਿਨ ਇਹ ਗੰਢੇ ਐਂ ਸਵਾਦ ਲੱਗਦੇ ਨੇ। ਅਸੀਂ ਇਹ ਸਬਜ਼ੀ ਲਈ ਇਹ ਚਿੱਟੇ ਜਿਹੇ ਗੰਢੇ ਲੈਤੇ ਨੇ, ਤੁਸੀਂ ਲਾਲ ਜਿਹੇ ਗੰਢੇ ਵੀ ਲੈ ਸਕਦੇ ਹੋ, ਲੇਕਿਨ ਉਹਦੀ ਸਬਜ਼ੀ ਹੈ ਜਿਹੜੀ ਵਧੀਆ ਨਹੀਂ ਬਣਦੀ, ਕਾਲੀ ਕਾਲੀ ਜਿਹੀ ਬਣਦੀ ਹੈ ਅਤੇ ਮਿੱਠੀ ਵੀ ਨਹੀਂ ਬਣਦੀ। ਜਿਹੜੇ ਗੰਢੇ ਹੁੰਦੇ ਨੇ ਨਾ, ਇਹ ਥੋੜ੍ਹੇ ਮਿੱਠੇ ਹੁੰਦੇ ਨੇ। ਹੋ ਸਕੇ ਤਾਂ ਤੁਸੀਂ ਜ਼ਿਆਦਾਤਰ ਇਹੀ ਗੰਢੇ ਲੈਣੇ ਨੇ, ਇਹਦੀ ਸਬਜ਼ੀ ਬਣਾਉਣੀ ਆ। ਸਾਡੀ ਹਲਦੀ ਆ ਜਿਹੜੀ ਉਹ ਭੁੱਜ ਗਈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਧਨੀਆ ਪਾਊਡਰ, ਕੋਈ ਵੀ ਮਸਾਲਾ ਪਾ ਸਕਦੇ ਹਾਂ ਜਿੰਨੇ ਵੀ ਹੋਣ, ਗਰਮ ਮਸਾਲਾ ਵਗੈਰਾ। ਪਾਵਾਂਗੇ ਇਹਦੇ ਵਿੱਚ ਅਸੀਂ ਲਾਲ ਮਿਰਚ ਪੀਸੀ ਹੋਈ, ਪਾਵਾਂਗੇ ਨਮਕ, ਲੂਣ ਮਿਰਚ ਥੋੜ੍ਹਾ ਜ਼ਿਆਦਾ ਹੀ ਰੱਖਣਾ ਹੈ, ਕਿਉਂਕਿ ਇਹਦੇ ਵਿੱਚ ਆਪਾਂ ਪਾਵਾਂਗੇ ਦੁੱਧ ਦੀ ਕਰੀਮ, ਫਿਰ ਲੂਣ ਮਿਰਚ ਜਿਹੜਾ ਕਿ ਉਹ ਘੱਟ ਰਹਿ ਜਾਂਦਾ ਹੈਗਾ। ਹੁਣ ਅਸੀਂ ਇਹਨੂੰ ਮਿਕਸ ਕਰ ਦਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ ਅਤੇ ਇਹਨੂੰ ਦੇਵਾਂਗੇ ਪੱਕਣ।
ਹੁਣ ਅਸੀਂ ਇਹਨੂੰ ਸਬਜ਼ੀ ਨੂੰ ਪੱਕਣ ਦੇਵਾਂਗੇ ਪਾਣੀ ਪਾ ਕੇ। ਹੁਣ ਅਸੀਂ ਇਹਨੂੰ ਢੱਕ ਦਾਂਗੇ ਤੇ ਪੰਜ ਸੱਤ ਮਿੰਟਾਂ ਬਾਅਦ ਦੇਖਦੇ ਹਾਂ। ਹੁਣ ਜੀ ਅਸੀਂ ਦੇਖਦੇ ਹਾਂ ਸਾਡੀ ਸਬਜ਼ੀ ਬਣ ਗਈ ਜਾਂ ਨਹੀਂ। ਦੇਖੋ, ਗੰਢੇ ਆ ਜਿਹੜੇ ਉਹ ਪੱਕ ਗਏ ਨੇ, ਸਬਜ਼ੀ ਰੈਡੀ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੁੱਧ ਦੀ ਮਲਾਈ, ਜਿਹੜਾ ਕਿ ਅਸੀਂ ਦੁੱਧ ਗਰਮ ਕਰਕੇ ਫਰਿੱਜ ਵਿੱਚ ਰੱਖਤਾ ਤੇ ਫਿਰ ਅਸੀਂ ਮਲਾਈ ਆ ਜਿਹੜੀ ਉਤਾਰ ਲਈ। ਵੈਸੇ ਤਾਂ ਇਹਦੇ ਵਿੱਚ ਫਰੈਸ਼ ਕਰੀਮ ਪਵੇ ਤਾਂ ਬਹੁਤ ਵਧੀਆ ਹੁੰਦੀ ਆ, ਲੇਕਿਨ ਅਸੀਂ ਜਿਹੜਾ ਵੀ ਸਮਾਨ ਘਰ ਦੇ ਵਿੱਚ ਆ ਉਹੀ ਯੂਜ਼ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਮਲਾਈ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਕੌਲੀ 'ਚ। ਚਲੋ ਜੀ, ਹੁਣ ਅਸੀਂ ਇਹਨੂੰ ਮਿਕਸ ਕਰ ਦਾਂਗੇ। ਦੇਖੋ, ਜਿਹੜੀ ਸਬਜ਼ੀ ਆ ਮਲਾਈ ਤੋਂ ਹੁਣ ਗਾੜ੍ਹੀ ਹੋ ਗਈ। ਹੁਣ ਅਸੀਂ ਇਹਨੂੰ ਦੋ ਚਾਰ ਮਿੰਟ ਲਈ ਪਕਾ ਲਾਂਗੇ। ਲਓ ਜੀ, ਸਾਡੀ ਸਬਜ਼ੀ ਆ ਜਿਹੜੀ ਗੰਢਿਆਂ ਦੀ ਦੁੱਧ ਵਾਲੀ ਪੂਰੀ ਤਰ੍ਹਾਂ ਰੈਡੀ ਹੋ ਗਈ ਹੈ। ਦੇਖੋ, ਤੁਸੀਂ ਵੀ ਇਹਨੂੰ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ, ਕਮੈਂਟ ਕਰਿਓ ਕਿੱਦਾਂ ਦੀ ਬਣੀ। ਹੁਣ ਅਸੀਂ ਸਿਲੰਡਰ ਨੂੰ ਬੰਦ ਕਰ ਦਾਂਗੇ। ਹੁਣ ਅਸੀਂ ਇਹਨੂੰ ਢੱਕ ਦਾਂਗੇ। ਹੋਰ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।